ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਚਲਾਉਣ ਵਾਲੇ ਪਟਾਕਿਆਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਏਡੀਸੀ ਨੇ ਹੁਕਮ ਜਾਰੀ ਕਰ ਦਿੱਤੇ ਨੇ। ਹੁਕਮਾਂ ਤਹਿਤ ਜਿਹੜਾ ਕਿ ਇਹਨਾਂ ਪਟਾਕਿਆਂ ਦੇ, ਜਿਨ੍ਹਾਂ ਦੇ ਨਾਲ ਜ਼ੋਰਦਾਰ ਧਮਾਕੇ ਹੁੰਦੇ ਨੇ, ਸ਼ੋਰ ਸ਼ਰਾਬਾ ਹੁੰਦਾ ਹੈ, ਉਹਨਾਂ ਪਟਾਕਿਆਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਚਾਈਨੀਜ਼ ਪਟਾਕੇ ਹੋਣ, ਬੰਬ ਹੋਣ ਜਾਂ ਫਿਰ ਹਵਾਈ ਪਟਾਕੇ ਹੋਣ, ਸਾਰੇ ਪਟਾਕਿਆਂ ਤੇ ਪੂਰਨ ਤੌਰ ਤੇ ਪਾਬੰਦੀ ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਲਗਾ ਦਿੱਤੀ ਗਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਕਿ ਆਤਿਸ਼ਬਾਜ਼ੀ ਕਰਨ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਵਿਆਹ ਸ਼ਾਦੀਆਂ, ਖੁਸ਼ੀਆਂ ਉਤਸਵਾਂ, ਧਾਰਮਿਕ ਉਤਸਵਾਂ ਦੌਰਾਨ ਆਮ ਪਬਲਿਕ ਵੱਲੋਂ ਆਤਿਸ਼ਬਾਜ਼ੀ, ਬੰਬ, ਹਵਾਈ ਪਟਾਕੇ ਅਤੇ ਚਾਈਨੀਜ਼ ਪਟਾਕਿਆਂ ਦੀ ਵਰਤੋਂ ਨਹੀਂ ਕੀਤੀ ਜਾਵੇਗੀ ਜਾਂ ਅਜਿਹੇ ਪਟਾਕਿਆਂ ਦੇ ਨਾਲ ਸ਼ੋਰ ਸ਼ਰਾਬੇ ਨਾਲ ਆਮ ਪਬਲਿਕ 'ਚ ਡਰ ਪੈਦਾ ਹੁੰਦਾ ਹੈ, ਅਮਨ ਕਾਨੂੰਨ ਦੀ ਸਥਿਤੀ ਵਿਗੜਨ ਦਾ ਖਦਸ਼ਾ ਬਣਿਆ ਰਹਿੰਦਾ ਹੈ। ਮੌਜੂਦਾ ਹਾਲਾਤਾਂ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਧਿਆਨ 'ਚ ਰੱਖਦੇ ਹੋਏ ਡਾਕਟਰ ਹਰਜਿੰਦਰ ਸਿੰਘ ਬੇਦੀ ਆਈਏਐਸ, ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਨੇ ਜ਼ਿਲ੍ਹੇ ਅੰਦਰ ਵਿਆਹਾਂ ਸ਼ਾਦੀਆਂ, ਖੁਸ਼ੀਆਂ ਦੇ ਉਤਸਵਾਂ ਤੇ ਧਾਰਮਿਕ ਉਤਸਵਾਂ ਦੌਰਾਨ ਆਮ ਪਬਲਿਕ ਨਾਲੋਂ ਚਲਾਈ ਜਾਣ ਵਾਲੀ ਆਤਿਸ਼ਬਾਜ਼ੀ, ਜਿਸ ਦੇ ਵਿੱਚ ਬੰਬ, ਹਵਾਈ ਪਟਾਕੇ, ਚਾਈਨੀਜ਼ ਕ੍ਰੈਕਰ ਸ਼ਾਮਲ ਨੇ, ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਮਨਾਹੀ ਦੇ ਹੁਕਮ ਅਗਲੇ ਹੁਕਮਾਂ ਤੱਕ ਲਾਗੂ ਰਹਿਣਗੇ। ਇਸ ਦੇ ਵਿੱਚ ਨਾਲ ਹੀ ਉਹਨਾਂ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਵੀ ਕੀਤੀ ਹੈ ਤੇ ਕਿਹਾ ਕਿ ਪੂਰੀ ਤਰ੍ਹਾਂ ਸਥਿਤੀ ਕੰਟਰੋਲ ਦੇ ਵਿੱਚ ਹੈ। ਏਡੀਸੀ ਹਰਜਿੰਦਰ ਸਿੰਘ ਬੇਦੀ ਨੇ ਵੀ ਦੱਸਿਆ ਕਿ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਉਹਨਾਂ ਦੇ ਵੱਲੋਂ ਇਹ ਫੈਸਲਾ ਜਿਹੜਾ ਕਿ ਲਿਆ ਗਿਆ ਹੈ ਤੇ ਅਗਲੇ ਹੁਕਮਾਂ ਤੱਕ ਇਸ ਦੀ ਪਾਲਣਾ ਕਰਨਾ ਬੇਹੱਦ ਜ਼ਰੂਰੀ ਹੈ। ਉਹਨਾਂ ਕਿਹਾ ਕਿ ਦੁਕਾਨਾਂ ਤੇ ਪੈਟਰੋਲ ਪੰਪਾਂ ਤੇ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ, ਲੋਕ ਦੂਸਰਿਆਂ ਨੂੰ ਵੀ ਦਹਿਸ਼ਤ ਦੇ ਵਿੱਚ ਪਾ ਰਹੇ ਨੇ, ਜਦਕਿ ਅਜਿਹੀ ਪੈਨਿਕ ਸਥਿਤੀ ਵਾਲੀ ਕੋਈ ਵੀ ਗੱਲ ਨਹੀਂ ਹੈ। ਹਰ ਤਰ੍ਹਾਂ ਦੀ ਲੋੜ ਦਾ ਸਮਾਨ, ਜ਼ਰੂਰਤ ਦਾ ਸਮਾਨ ਸ਼ਹਿਰ ਦੇ ਵਿੱਚ ਆ ਵੀ ਰਿਹਾ ਹੈ ਤੇ ਸ਼ਹਿਰੋਂ ਜਾ ਵੀ ਰਿਹਾ ਹੈ। ਪੇਂਡੂ ਇਲਾਕਿਆਂ ਵਿੱਚ ਦੁਕਾਨਦਾਰਾਂ ਵੱਲੋਂ ਵੀ ਗਾਹਕਾਂ ਨੂੰ ਸਮਾਨ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਅਜਿਹੀ ਕੋਈ ਸ਼ਿਕਾਇਤ ਸਾਹਮਣੇ ਆਈ ਤਾਂ ਦੁਕਾਨਦਾਰ ਤੇ ਵੀ ਕਾਰਵਾਈ ਕੀਤੀ ਜਾਏਗੀ। ਕੋਈ ਵੀ ਦੁਕਾਨਦਾਰ ਜੇਕਰ ਤੁਹਾਨੂੰ ਸਮਾਨ ਨਹੀਂ ਦਿੰਦਾ, ਉਸ ਦੇ ਖਿਲਾਫ ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰ ਸਕਦੇ ਹੋ। ਪੈਨਿਕ ਤੇ ਡਰਨ ਵਾਲੀ ਕੋਈ ਵੀ ਸਥਿਤੀ ਜਿਹੜੀ ਕਿ ਨਹੀਂ ਹੈ, ਸੋ ਇਸ ਲਈ ਆਪਦਾ ਖਿਆਲ ਰੱਖੋ, ਡਰਨ ਦੀ ਕੋਈ ਲੋੜ ਨਹੀਂ ਹੈ। ਏਡੀਸੀ ਵੱਲੋਂ ਇਹ ਜਾਣਕਾਰੀ ਜਿਹੜੀ ਕਿ ਪਬਲਿਕ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੱਲ੍ਹ ਅਸੀਂ ਆਰਡਰ ਕੀਤੇ ਆ ਕਿ ਰਿਗਾਰਡਿੰਗ ਜਿਹੜੀ ਅਸੀਂ ਆਤਿਸ਼ਬਾਜ਼ੀ ਵਿਆਹਾਂ 'ਤੇ ਜਾਂ ਖੁਸ਼ੀ ਵਾਲਾ ਪ੍ਰੋਗਰਾਮ 'ਤੇ ਉਹ ਕਰੀਦਾ। ਉਹ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਹੈ ਤੇ ਖੁਸ਼ੀ ਜ਼ਰੂਰ ਮਨਾਓ, ਬਟ ਜੋ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਣੂ ਹੋ, ਉਸ ਸੰਬੰਧੀ ਅਸੀਂ ਜਿਹੜੀਆਂ ਪਟਾਕੇ ਜਾਂ ਇਹ ਚੀਜ਼ਾਂ ਹਵਾਈ ਆਤਿਸ਼ਬਾਜ਼ੀ ਨਹੀਂ ਕਰਨੀ। ਪੂਰਾ ਸਾਨੂੰ ਆਪਣੀ ਪਬਲਿਕ ਨੂੰ ਹੀ ਫਾਇਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਆਰਮੀ ਹੈ ਉਹਨਾਂ ਨੂੰ ਬੜਾ ਧਿਆਨ ਨਾਲ ਵੇਖਣਾ ਕਿ ਕੋਈ ਸਾਡੇ ਜਿਹੜੇ ਨੀਅਰ ਬਾਏ ਆਪਣਾ ਜਿਨ੍ਹਾਂ ਨਾਲ ਚੱਲ ਰਿਹਾ, ਪਾਕਿਸਤਾਨ ਦਾ ਕੋਈ ਡਰੋਨ ਆਉਂਦਾ ਜਾਂ ਕੋਈ ਉਹ ਆਉਂਦਾ, ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਆਪਣੀ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ, ਇਸ ਕਰਕੇ ਅਸੀਂ ਹੁਕਮ ਲਾਗੂ ਕੀਤਾ ਹੈ। ਇਸ ਸੰਬੰਧੀ ਮੇਰੇ ਸਾਰੇ ਜਿਹੜੇ ਪੈਲੇਸ ਆਪਣੇ ਵੀਰ ਨੇ, ਹੋਟਲ ਵਾਲੇ ਨੇ ਜਾਂ ਹੋਰ ਕੋਈ ਆਪਣੇ ਮੰਦਰ, ਗੁਰਦੁਆਰਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜ਼ੀ ਹੈ, ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ। ਜਿਹੜੀ ਖੁਸ਼ੀ ਹੈ, ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਉਣੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਧਿਆਨ ਵਿੱਚ ਆਇਆ ਕਿ ਕਰਿਆਨੇ ਦੀ ਦੁਕਾਨ ਜਾਂ ਆਪਣੇ ਪੈਟਰੋਲ ਪੰਪ ਜਿਹੜੇ ਆ, ਲੋਕਾਂ ਨੂੰ ਸਮਾਨ ਦੇਣ ਤੋਂ ਮਨਾ ਕਰ ਰਹੇ ਆ, ਹੈ ਨਾ, ਜਾਂ ਲੋਕਾਂ ਵੱਲੋਂ ਮੈਂ ਕਹਾਂਗਾ ਕਿ ਇੱਕ ਲੰਬੀਆਂ ਲਾਈਨਾਂ ਲਾ ਕੇ ਸਮਾਨ ਲਿਆ ਜਾ ਰਿਹਾ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਆਪਣੇ ਸਮੇਂ ਦੇ ਨਾਲ, ਜਿੱਦਾਂ ਤੁਸੀਂ ਪਹਿਲਾਂ ਲੈ ਰਹੇ ਹੋ, ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਇਸ ਕਰਕੇ ਅਸੀਂ ਘਬਰਾ ਕੇ ਕਿ ਐਵੇਂ 3-3, 4-4, 5-5 ਮਹੀਨੇ ਦਾ ਸਮਾਨ ਇਕੱਠਾ ਕਰ ਲਈਏ ਪਹਿਲਾਂ, ਇੱਦਾਂ ਦੀ ਕਰਨ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਵੱਲੋਂ ਇਹ ਯਕੀਨ ਦਵਾਇਆ ਜਾ ਰਿਹਾ ਤੁਹਾਨੂੰ ਕਿ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਨਾਲ ਮਿਲਦੀ ਰਹੇਗੀ, ਟਾਈਮਲੀ ਮਿਲਦੀ ਰਹੇਗੀ। ਤੁਸੀਂ ਐਨ ਆਰਾਮ ਦੇ ਨਾਲ ਪੈਨਿਕ ਨਾ ਕ੍ਰੀਏਟ ਕਰੋ। ਕੋਈ ਸਿਚੁਏਸ਼ਨ ਬਿਲਕੁਲ ਆਊਟ ਆਫ ਅੰਡਰ ਕੰਟਰੋਲ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਦੂਸਰੀ ਗੱਲ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਕਿ ਸਾਡੇ ਧਿਆਨ 'ਚ ਆਇਆ ਕਿ ਕੋਈ ਪੈਟਰੋਲ ਪੰਪ ਜਾਂ ਕੋਈ ਸਮਾਨ ਨਹੀਂ ਦੇ ਰਹੇ ਜਾਂ ਪੈਟਰੋਲ ਨਹੀਂ ਦੇ ਰਹੇ, ਉਸ ਸੰਬੰਧੀ ਅਸੀਂ ਨੋਡਲ ਅਫਸਰ ਲਾਇਆ, ਉਹਨਾਂ ਨੂੰ ਅਸੀਂ ਕਹਿ ਵੀ ਦਿੱਤਾ ਕਿ ਇਸ ਸੰਬੰਧੀ ਚੈਕਿੰਗ ਕੀਤੀ ਜਾਏ ਕਿ ਜਿਹੜਾ ਉਹਨਾਂ ਕੋਲ ਆਪਣਾ ਤੇਲ ਪਿਆ, ਜੇ ਲੋਕਾਂ ਨੂੰ ਡਿਮਾਂਡ ਆ, ਉਹ ਪਾਇਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਇਹ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਨਾ ਕੀਤੀ ਜਾਵੇ। ਤੇ ਉਸ ਸੰਬੰਧੀ ਵੀ ਅਸੀਂ ਹਦਾਇਤਾਂ ਕੱਢ ਰਹੇ ਹਾਂ ਤੇ ਇੱਕ ਆਪਣੀ ਸਾਡੀ ਟੀਮ ਵੀ ਜਾ ਕੇ ਚੈੱਕ ਕਰੇਗੀ ਤੇ ਸਾਰਿਆਂ ਨੂੰ, ਲੋਕਾਂ ਨੂੰ ਜਿਸ ਤਰ੍ਹਾਂ ਪਹਿਲਾਂ ਮਿਲ ਰਿਹਾ ਸੀਗਾ ਤੇਲ, ਉਸ ਤਰ੍ਹਾਂ ਮਿਲਦਾ ਰਹੇਗਾ। ਇਸ ਕਰਕੇ ਅਸੀਂ ਸਾਰਿਆਂ ਨੇ ਇਸ ਵਿੱਚ ਸਹਿਯੋਗ ਪਾਉਣਾ, ਪੈਨਿਕ ਕ੍ਰੀਏਟ ਨਹੀਂ ਕਰਨਾ। ਸਭ ਕੁਝ ਅੰਡਰ ਕੰਟਰੋਲ ਹੈ ਐਂਡ ਸਮੂਥਲੀ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਆ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਸਮੂਥਲੀ ਜਿਹੜਾ ਕੰਮ ਅੱਗੇ ਵੀ ਕਰਦੇ ਰਹਿਣਾ। ਧੰਨਵਾਦ।